ਕੇਂਦਰ ਤਾਂ ਜਿਹੜਾ ਧੱਕੇ ਕਰਦਾ ਹੀ ਆਇਆ, ਜਿਹੜਾ ਪੰਜਾਬ 'ਚ ਬਹਿੰਦਾ ਕੁਰਸੀ ਤੇ ਉਹਨੂੰ ਵੀ ਸ਼ਰਮ ਨਹੀਂ ਆਈ ਜਮਾਂ ਹੀ ਕਦੇ। ਕੇਂਦਰ ਮੂਹਰੇ ਹੱਥ ਅੱਡਣ ਲੱਗ ਜਾਂਦੇ, ਲੰਮੇ ਪੈ ਜਾਂਦੇ ਆ, ਬੜਕਾਂ ਮਾਰਨੀਆਂ ਮੀਡੀਆ 'ਚ, ਨਾਲ ਮੀਡੀਆ ਦੀਆਂ ਟੀਮਾਂ ਨੇ। ਇੱਥੇ ਸੀਐਮ ਉੱਤਰ ਕੇ ਲੋਕਾਂ ਦਾ ਦੁੱਖ ਉਵੇਂ ਨਹੀਂ ਵੰਡਾ ਕੇ ਜਾਂਦਾ, ਰੀਲਾਂ ਬਣ ਰਹੀਆਂ ਨੇ। ਰਿਲੀਫ ਫੰਡ, ਤੁਸੀਂ ਸ਼ਰਮ ਕਰੋ ਯਾਰ, ਸੀਐਮ ਮੰਗ ਰਿਹਾ, ਸੀਐਮ ਦੇ ਖਜ਼ਾਨੇ ਦੇ ਵਿੱਚ ਬਹੁਤ ਸਾਰੇ ਪੈਸੇ ਚਲੇ ਜਾਣੇ ਤੇ ਉਹਨਾਂ ਨੇ ਬਾਅਦ ਚ ਐਡ ਤੇ ਲਾਉਣੇ ਆ ਸਤਾਈ ਦੀਆਂ ਚੋਣਾਂ 'ਚ। ਮਤਲਬ ਇਹ ਉਹਨਾਂ ਨੂੰ ਵੀ ਪਤਾ ਤੇ ਆਪਾਂ ਵੀ ਬੋਲ ਬੋਲ ਕੇ ਥੱਕ ਜਾਂਦੇ ਆ, ਫਿਰ ਸਾਨੂੰ ਪਰਚੇ ਵੀ ਝੱਲਣੇ ਪੈਂਦੇ। ਸਾਕਸ਼ੀ ਸਾਹਨੀ ਡੀਸੀ ਅੰਮ੍ਰਿਤਸਰ ਦੇ, ਚੰਗੀ ਗੱਲ ਆ ਲੱਗੇ ਹੋਇਆ, ਉਹਨਾਂ ਦਾ ਜ਼ਿੰਮੇਵਾਰੀ ਆ, ਤਨਖਾਹ ਮਿਲਦੀ ਉਹਨਾਂ ਨੂੰ। ਉਹਨੂੰ ਚਾਹੀਦਾ ਸੀ ਕਿ ਮਹੀਨਾ ਪਹਿਲਾਂ ਜਿਹੜਾ ਡਿਪਾਰਟਮੈਂਟ ਆ ਉਹਦੀ ਕੋਈ ਮੀਟਿੰਗ ਲੈਂਦੇ, ਉਹਦੀ ਜਾਂਚ ਹੋਣੀ।
ਸੋਸ਼ਲ ਮੀਡੀਆ ਤੇ ਪ੍ਰਚਾਰ ਪ੍ਰਸਾਰ ਹੋ ਰਿਹਾ ਹੁਣ ਤਾਂ।
ਪ੍ਰਚਾਰ ਜ਼ਿਆਦਾ, ਹੁਣ ਵੀ ਫੋਟੋ ਮਤਲਬ ਆਪਦੀ ਦਬੰਗਾਈ ਦਿਖਾਉਣੀ ਵੀ ਯਾਰ ਲੈ ਉੱਤਰ ਗਈ ਥੱਲੇ ਮੈਡਮ। ਮੰਤਰੀਆਂ ਦਾ ਕੰਮ ਗੱਟੇ ਚੱਕਣਾ ਨਹੀਂ ਹੈ ਯਾਰ। ਜੇ ਤੁਹਾਨੂੰ ਮਾੜਾ ਮੋਟਾ ਪੰਜਾਬ ਨਾਲ ਦਰਦ ਆ, ਜਿਹੜੇ ਲੀਡਰ ਵੀ ਕੁਰਸੀਆਂ ਤੇ ਬੈਠਦੇ, ਅਕਾਲੀ ਆ, ਕਾਂਗਰਸੀ, ਝਾੜੂ ਪੋਚਾ, ਜਿਹੜੇ ਵੀ ਨੇ, ਉਹ ਜਿਹੜੇ ਵੀ ਬੈਠਦੇ ਨੇ ਮਾੜੀ ਮੋਟੀ ਸ਼ਰਮ ਕਰਨ ਲੋਕ ਨਾ, ਫਿਰ ਉਹਦੇ ਕਹਿਣਗੇ ਜੇ ਸਿਰੇ ਤੇ ਚੜਾਉਂਦੇ ਨੇ ਫਿਰ ਉਹ ਡਿੱਗਦੇ ਵੀ ਨੇ। ਉਹ ਬਹੁਤ ਸੋਹਣੇ ਕਲਾਕਾਰ ਨੇ, ਅਸੀਂ ਸਾਰੇ ਉਹਨਾਂ ਨੂੰ ਸੁਣਦੇ ਰਹੇ ਹਾਂ ਜੁਗਨੂ ਹਾਜ਼ਰ ਹੈ ਤੋਂ। ਬਤੌਰ ਕਲਾਕਾਰ ਉਹ ਚੀਜ਼ਾਂ ਦੀ ਜ਼ਰੂਰਤ ਹੈ, ਬਤੌਰ ਸੀਐਮ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ। ਬਤੌਰ ਸੀਐਮ ਤੁਹਾਨੂੰ ਉੱਥੇ ਬੈਠ ਕੇ ਜਦੋਂ ਤਿੰਨ ਮਹੀਨੇ ਪਹਿਲਾਂ ਲੋੜ ਸੀ, ਜਦੋਂ ਪਤਾ ਸੀ, ਹੁਣ ਮੰਤਰੀ ਬਰਿੰਦਰ ਗੋਇਲ ਇਹਦਾ ਜਵਾਬ ਦੇਣਗੇ ਵੀ ਉਹ ਪੈਸੇ ਕਿੱਧਰ ਗਏ, ਉਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਵੀ ਹੁਣ ਹੜ੍ਹਾਂ ਦੀ ਕੋਈ ਸਥਿਤੀ ਨਹੀਂ ਹੈ ਇਸ ਵਾਰੀ, ਉਹਦਾ ਕੋਈ ਹਿਸਾਬ ਕਿਤਾਬ ਹੈ? ਫਿਰ ਜਦੋਂ ਇੱਕਦਮ ਛੱਡਣਾ ਕੋਈ ਹਿਸਾਬ ਕਿਤਾਬ ਨਹੀਂ, ਉਹਦੇ ਕੋਈ ਜਾਂਚ ਤਾਂ ਹੋਵੇ, ਮਿਸਮੈਨੇਜਮੈਂਟ ਤਾਂ ਹੈ ਨਾ ਵੀ ਯਾਰ ਬੀਬੀਐਮਬੀ ਜਿਹੜੇ ਬੈਠੇ ਨੇ ਉਹਦਾ ਕੰਟਰੋਲ ਕਿਹਦੇ ਕੋਲ ਹੈ, ਜਿਹਦੇ ਕੋਲੇ ਵੀ ਕੰਟਰੋਲ ਆ ਉੱਤੇ ਕਾਰਵਾਈ ਹੋਵੇ, ਫਿਰ ਫਿਰ ਚੀਜ਼ਾਂ ਰੁਕ ਸਕਦੀਆਂ। ਆਏਂ ਬਾਈ ਜੱਸ ਆਪਾਂ ਵੀ ਜਾਣਦੇ ਆ ਵੀ ਆਏਂ ਨਹੀਂ ਰੁਕਣ ਵਾਲੀਆਂ, ਫੇਰ ਆ ਜਾਊਗਾ।
ਪੱਤਰਕਾਰ ਦੇ ਤੌਰ ਤੇ ਅੰਦਰ ਜਾ ਕੇ ਜਦੋਂ ਇਹ ਹਾਲਾਤ ਦੇਖੇ ਕਿ ਇਹਨਾਂ ਹਾਲਾਤਾਂ ਦੇ ਵਿੱਚੋਂ ਪੰਜਾਬ ਦੀ ਝਲਕ ਪੈਂਦੀ, ਜਿਹੜਾ ਪੰਜਾਬ ਅਠਾਸੀ ਵੇਲੇ ਜਿਹਦੀ ਗੱਲ ਹੋਈ ਕਿ ਯਾਰ ਉਦੋਂ ਰੁੜਿਆ, ਉਦੋਂ ਰੁੜਿਆ, ਮਤਲਬ ਕੀ ਪੰਜਾਬ ਦੇ ਹਿੱਸੇ ਇਕੱਲਾ ਰੁੜਨਾ ਲਿਖਿਆ?
ਦੇਖੋ ਬਾਈ, ਮੈਂ ਨਾ ਮਤਲਬ ਇਹ ਚੀਜ਼ਾਂ ਆ ਰਹੀਆਂ ਸੀ ਵੀ ਬਹੁਤ ਸਾਰੇ ਪੱਤਰਕਾਰ ਭਰਾਵਾਂ ਨੇ ਕਿਹਾ ਵੀ ਸਾਡੀ ਜਿਹੜੀ ਇਨਕਮ ਹੋਊਗੀ, ਬਾਈ ਰਤਨ ਹੋਰਾਂ ਨੇ ਕਿਹਾ, ਹੋਰ ਵੀ ਬਹੁਤ ਸਾਰਿਆਂ ਨੇ ਕਿਹਾ, ਲਗਾਤਾਰ ਕਵਰੇਜ ਵੀ ਕੀਤੀ ਜਾ ਰਹੀ ਹੈ, ਤੁਸੀਂ ਵੀ ਪਹਿਲੇ ਦਿਨ ਤੋਂ ਲੱਗੇ ਹੋਏ ਹੋ, ਬਾਈ ਮਨਿੰਦਰ ਹੋਰੀ ਨੇ ਲੋਕ ਆਵਾਜ਼ ਟੀਵੀ ਵਾਲੇ, ਬਹੁਤ ਸਾਰੇ ਚੈਨਲਾਂ ਵਾਲੇ ਆ, ਜਿਹੜਾ ਇੰਡੀਪੈਂਡੈਂਟ ਮੀਡੀਆ ਉਹ ਕਰ ਰਹੇ ਨੇ ਕੰਮ। ਪਰ ਜਿਹੜੀ ਉਹ ਗੱਲ ਆ ਰਹੀ ਸੀ ਕਿ ਵਲੰਟੀਅਰਾਂ ਦੀ ਜ਼ਰੂਰਤ ਆ, ਤਾਂ ਅਸੀਂ ਮੈਂ ਹਾਂ ਪੰਜਾਬ ਚੈਨਲ ਵੱਲੋਂ ਬਾਈ ਹਰਿੰਦਰ ਹੋਰੀ ਨੇ ਹਨਾ ਉਹ ਔਰ ਅਸੀਂ ਰਲ ਕੇ ਰਨ ਕਰਦੇ ਆ, ਮੈਂ ਹਾਂ ਪੰਜਾਬ ਚੈਨਲ ਵੱਲੋਂ ਹੀ ਤੈਅ ਕੀਤਾ ਵੀ ਯਾਰ ਆਪ ਸੇਵਾ ਕਰੀਏ, ਕਿਉਂਕਿ ਸੇਵਾਦਾਰਾਂ ਦੀ ਘਾਟ ਸੀ ਜਿਹੜੀ ਮੇਨ ਚੀਜ਼ ਸਾਨੂੰ ਮਹਿਸੂਸ ਹੋਈ। ਤੇ ਬੜੂ ਸਾਹਿਬ ਸੰਸਥਾ ਦੇ ਨਾਲ ਮਿਲ ਕੇ ਬਾਈ ਹਰਫ ਹੋਰੀ ਨੇ, ਬਾਈ ਹਰਿੰਦਰ ਹੋਰੀ ਨੇ, ਬਾਈ ਗਾਲਬ ਹੋਰੀ ਨੇ, ਅਸੀਂ ਮਤਲਬ ਲੱਗੇ ਹੋਏ ਆ ਨਾਲ। ਪਰ ਮੈਂ ਕੁਝ ਹੋਰ ਗੱਲ ਵੀ ਕਹਿਣੀ ਚਾਹੂੰਗਾ ਨਾਲ ਸਰਕਾਰੀ ਲੈਵਲ ਤੇ, ਮਤਲਬ ਜਿਹੜੀ ਇੱਥੇ ਨਾ ਬਜ਼ੁਰਗ ਬੈਠੇ ਸੀ ਵੀ ਯਾਰ ਹੁਣ ਪਿੰਡਾਂ ਵਾਲੇ ਵਿਚਾਰੇ ਪੱਧਰੇ ਬੰਦੇ ਆਪਣੇ ਵੀ ਯਾਰ ਹੱਥਾਂ ਤੇ ਵੀ ਚੱਕ ਲੈਂਦੇ ਨੇ, ਬਾਨਵੇਂ ਤਰਾਨਵੇਂ ਜਿਤਾਏ। ਆ ਮਹੀਨਾ ਪਹਿਲਾਂ ਨਾ ਪ੍ਰੈਸ ਕਾਨਫਰੰਸ ਹੋਈ ਵਿਧਾਨ ਸਭਾ 'ਚ ਵੀ, ਮੰਤਰੀ ਵਰਿੰਦਰ ਗੋਇਲ ਬੋਲੇ ਕਿ ਦੋ ਸੌ ਛਿਹੱਤਰ ਕਰੋੜ ਰੁਪਈਆ ਲਗਭਗ ਰੱਖ ਲਿਆ ਹੋਇਆ। ਇੱਕ ਤਾਂ ਉਹਦੀ ਜਾਂਚ ਹੋਵੇ, ਪਿੰਡਾਂ ਵਾਲਿਆਂ ਨੂੰ ਜ਼ਰੂਰ ਇਹ ਬੇਨਤੀ ਆ, ਕਿਉਂਕਿ ਅਸੀਂ ਪੱਤਰਕਾਰ ਦੇ ਤੌਰ ਤੇ ਸਾਨੂੰ ਕਹਿ ਲੂਗਾ ਕੋਈ ਪੀਟੀਸੀ ਵਾਲੇ ਆ, ਬਾਅਦ ਚ ਸਾਨੂੰ ਜਵਾਬ ਨਹੀਂ ਦਿੰਦਾ ਕੋਈ, ਹਨਾ? ਤੁਸੀਂ ਪੀਟੀਸੀ ਵਾਲਿਆਂ ਨੂੰ, ਸੁਖਬੀਰ ਨੂੰ ਪੁੱਛ ਲਓ, ਜਵਾਬ ਨਹੀਂ ਦਿੰਦਾ। ਬੱਕਰੀਆਂ ਮੁਰਗੀਆਂ ਵਾਲੀਆਂ ਗੱਲਾਂ ਕਿੱਧਰ ਰਹਿ ਗਈਆਂ? ਅਸਲ 'ਚ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ ਜਿਹੜਾ ਅੰਕੜਾ ਇੱਥੋਂ ਪਤਾ ਲੱਗਾ ਆਪਾਂ ਨੂੰ ਰਲ ਮਿਲ ਕੇ ਜਦੋਂ ਆਪਾਂ ਕਵਰੇਜ ਕੀਤੀ ਵੀ ਦੋ ਹਜ਼ਾਰ ਤੇਈ 'ਚ ਪੰਜਾਬ ਸਰਕਾਰ ਨੇ ਤਾਂ ਮੁਆਵਜ਼ਾ ਹੀ ਨਹੀਂ ਦਿੱਤਾ। ਜਿਹੜੇ ਇਹ ਰੌਲਾ ਪਾ ਰਹੇ ਆ ਵੀ ਬਦਲਾਅ ਲਿਆਂਦਾ ਸੀ, ਉਹ ਸਾਰੀਆਂ ਗੱਲਾਂ ਮਤਲਬ ਸ਼ਾਇਦ
ਮਿਲਿਆ ਵੀ ਤਾਂ ਲਿਮਿਟਡ ਨੂੰ, ਬਹੁਤ ਥੋੜੇ ਨੂੰ, ਪੈਂਹਠ ਸੌ ਰੁਪਏ ਪ੍ਰਤੀ ਏਕੜ।
ਕੇਂਦਰ ਵੱਲੋਂ ਆਇਆ ਜੀ, ਕੇਂਦਰ ਵੱਲੋਂ ਆਇਆ ਅਠਾਹਠ ਸੌ ਰੁਪਈਆ ਤੇ ਛੇ ਹਜ਼ਾਰ ਰੁਪਈਆ ਝੋਨੇ ਦੀ ਲਵਾਈ ਸੀ।
ਹਾਂ ਹਾਂ ਹਾਂ, ਕਹਿੰਦੇ ਹਾਂ, ਅਠਾਹਠ ਸੌ
ਕੇਂਦਰ ਤਾਂ ਜਿਹੜਾ ਧੱਕੇ ਕਰਦਾ ਹੀ ਆਇਆ, ਜਿਹੜਾ ਪੰਜਾਬ 'ਚ ਬਹਿੰਦਾ ਕੁਰਸੀ ਤੇ ਉਹਨੂੰ ਵੀ ਸ਼ਰਮ ਨਹੀਂ ਆਈ ਜਮਾਂ ਹੀ ਕਦੇ। ਕੇਂਦਰ ਮੂਹਰੇ ਹੱਥ ਅੱਡਣ ਲੱਗ ਜਾਂਦੇ, ਲੰਮੇ ਪੈ ਜਾਂਦੇ ਆ, ਬੜਕਾਂ ਮਾਰਨੀਆਂ ਮੀਡੀਆ 'ਚ, ਨਾਲ ਮੀਡੀਆ ਦੀਆਂ ਟੀਮਾਂ ਨੇ। ਇੱਥੇ ਸੀਐਮ ਉੱਤਰ ਕੇ ਲੋਕਾਂ ਦਾ ਦੁੱਖ ਉਵੇਂ ਨਹੀਂ ਵੰਡਾ ਕੇ ਜਾਂਦਾ। ਰੀਲਾਂ ਬਣ ਰਹੀਆਂ ਨੇ, ਸ਼ੋਅ ਸ਼ੋਅ ਪੀਸ ਬਣ ਰਹੇ ਨੇ, ਨਾਲ ਮੀਡੀਆ ਟੀਮ ਆ। ਜੇ ਕੋਈ ਆਪਣੇ ਵਰਗਾ ਕੋਈ ਇੰਡੀਪੈਂਡੈਂਟ ਜਰਨਲਿਸਟ ਜਾ ਕੇ ਸਵਾਲ ਪੁੱਛ ਲੈਂਦਾ ਵੀ ਬਾਈ ਅਸੀਂ ਗਰਾਊਂਡ ਤੇ ਜਾ ਕੇ ਆਏ ਆ, ਤੁਸੀਂ ਸਰ ਇੱਥੇ ਉੱਤਰ ਕੇ ਇੱਥੇ ਫੋਟੋਆਂ ਨਾ ਖਿਚਾਓ। ਮਤਲਬ ਜਿਵੇਂ ਗੱਲ ਆ ਰਹੀ ਵੀ ਸੰਸਥਾਵਾਂ ਦੀਆਂ ਬੋਰਡਸ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਦੋ ਸੌ ਛਿਹੱਤਰ ਕਰੋੜ ਗਿਆ ਕਿੱਧਰ? ਇੱਕ ਤਾਂ ਉਹਦੀ ਜਾਂਚ ਹੋਵੇ। ਦੂਜਾ ਜਿਹੜਾ ਮਤਲਬ ਹਰ ਸਾਲ ਕਿਉਂ ਹੁੰਦਾ? ਬੀਬੀਐਮਬੀ ਤੇ ਕੰਟਰੋਲ ਵਾਲੀ ਗੱਲ ਸੀ, ਕਿਸੇ ਸਰਕਾਰ ਨੇ ਇਹ ਰੌਲਾ ਪਾਉਂਦੇ ਨੇ, ਤਿੰਨ ਸਾਲਾਂ ਤੋਂ ਰੌਲਾ ਪਾ ਰਹੇ ਨੇ ਵੀ ਅਕਾਲੀਆਂ ਨੇ ਕਾਂਗਰਸੀਆਂ ਨੇ ਕੁਝ ਨਹੀਂ ਕਰਿਆ। ਮਤਲਬ ਹੁਣ ਸਾਢੇ ਤਿੰਨ ਸਾਲ ਤੋਂ ਤੁਸੀਂ ਕੀ ਕਰ ਰਹੇ ਹੋ? ਤੁਹਾਡਾ ਜਿਹੜਾ ਹੁਣ ਮੰਤਰੀ ਲਾਲਜੀਤ ਭੁੱਲਰ ਗੱਟੇ ਚੱਕ ਰਿਹਾ, ਹਰਜੋਤ ਬੈਂਸ ਕਹੀਆਂ ਮਾਰ ਰਿਹਾ ਉੱਥੇ, ਉਹਨਾਂ ਨੂੰ ਮਾੜਾ ਮੋਟਾ ਮਹਿਸੂਸ ਕਰਨਾ ਚਾਹੀਦਾ ਕਿ ਦੋ ਮਹੀਨੇ ਪਹਿਲਾਂ। ਮੈਂ ਇੱਕ ਹੋਰ ਕਹੂੰਗਾ, ਸਾਕਸ਼ੀ ਸਾਹਨੀ ਡੀਸੀ ਅੰਮ੍ਰਿਤਸਰ ਦੇ, ਚੰਗੀ ਗੱਲ ਆ ਲੱਗੇ ਹੋਇਆ, ਉਹਨਾਂ ਦਾ ਜ਼ਿੰਮੇਵਾਰੀ ਆ, ਤਨਖਾਹ ਮਿਲਦੀ ਉਹਨਾਂ ਨੂੰ, ਉਹ ਇਸੇ ਕਰਕੇ ਉਹਨਾਂ ਦੀ। ਪਰ ਸਾਡੇ ਵਾਲੇ ਵਿਚਾਰੇ ਭਾਵੁਕ ਨੇ, ਉਹਦੀ ਜ਼ਿੰਮੇਵਾਰੀ ਹੁਣ ਨਹੀਂ ਬਣਦੀ, ਉਹ ਮਹੀਨਾ ਪਹਿਲਾਂ ਬਣਦੀ ਸੀ ਕਿ ਅੰਮ੍ਰਿਤਸਰ ਦੇ ਕੀ ਹਾਲਾਤ ਨੇ। ਡੀਸੀ ਅੰਮ੍ਰਿਤਸਰ ਦੀ ਉਹ, ਉਹਨੂੰ ਚਾਹੀਦਾ ਸੀ ਕਿ ਮਹੀਨਾ ਪਹਿਲਾਂ ਜਿਹੜਾ ਇਰੀਗੇਸ਼ਨ ਇਰੀਗੇਸ਼ਨ ਜਿਹੜਾ ਡਿਪਾਰਟਮੈਂਟ ਆ ਉਹਦੀ ਕੋਈ ਮੀਟਿੰਗ ਲੈਂਦੇ। ਕੈਬਨਿਟ ਦੀ ਮੀਟਿੰਗ ਤੱਕ ਨਹੀਂ ਹੋਈ, ਜੇ ਹੋਈ ਉਸ ਤੋਂ ਬਾਅਦ ਜਿਹੜੇ ਅੰਕੜੇ ਦਿੱਤੇ ਉਹ ਲੱਗਿਆ ਕਿੱਥੇ, ਉਹਦੀ ਜਾਂਚ ਹੋਣੀ।
ਮਤਲਬ ਸੋਸ਼ਲ ਮੀਡੀਆ ਤੇ ਪ੍ਰਚਾਰ ਪ੍ਰਸਾਰ ਹੋ ਰਿਹਾ ਹੁਣ ਤਾਂ।
ਪ੍ਰਚਾਰ ਜ਼ਿਆਦਾ, ਹੁਣ ਵੀ ਫੋਟੋ ਮਤਲਬ ਆਪਦੀ ਦਬੰਗਾਈ ਦਿਖਾਉਣੀ ਵੀ ਯਾਰ ਲੈ ਉੱਤਰ ਗਈ ਥੱਲੇ ਮੈਡਮ, ਉਹ ਮੰਤਰੀ ਥੱਲੇ ਉੱਤਰ ਗਿਆ। ਵਿਚਾਰੇ ਸਾਡੇ ਪਿੰਡਾਂ ਵਾਲੇ ਨੇ ਵੀ ਯਾਰ ਛੱਡ ਯਾਰ ਇਹਨਾਂ ਨੂੰ ਕੀ ਮੂੰਹ ਲਾਈਏ, ਮਤਲਬ ਜਿਹੜੇ ਜਿਨ੍ਹਾਂ ਨੇ ਸ਼ਰਮ ਲਾਤੀ ਹੋਈ ਆ, ਪਰ ਉਹਨਾਂ ਨੂੰ ਸ਼ਰਮ ਹੁਣ ਵੀ ਕਰ ਲੈਣੀ ਚਾਹੀਦੀ ਆ ਵੀ ਬਾਈ ਹਜੇ ਵੀ ਜੇ ਤੁਹਾਨੂੰ ਮਾੜਾ ਮੋਟਾ ਪੰਜਾਬ ਨਾਲ ਦਰਦ ਆ, ਜਿਹੜੇ ਲੀਡਰ ਵੀ ਕੁਰਸੀਆਂ ਤੇ ਬੈਠਦੇ, ਅਕਾਲੀ ਆ, ਕਾਂਗਰਸੀ, ਝਾੜੂ ਪੋਚਾ, ਜਿਹੜੇ ਵੀ ਨੇ, ਉਹ ਜਿਹੜੇ ਵੀ ਬੈਠਦੇ ਨੇ ਮਾੜੀ ਮੋਟੀ ਸ਼ਰਮ ਕਰਨ। ਜੇ ਕੋਈ ਇੰਡੀਪੈਂਡੈਂਟ ਜਰਨਲਿਸਟ ਤੁਹਾਨੂੰ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਜ਼ਰੂਰ ਮਤਲਬ ਉਹਨਾਂ ਨੂੰ ਪਰਚੇ ਨਾ ਕਰੋ ਉਹਨਾਂ ਤੇ। ਮੈਂ ਪਿਛਲੇ ਦਿਨ ਹੀ ਦੇਖਿਆ ਕਿ ਕਿਸਾਨ ਜਥੇਬੰਦੀ ਵਾਲੇ, ਕਿਰਤੀ ਕਿਸਾਨ ਸੰਸਥਾ ਵਾਲੇ ਆ ਕੋਈ ਅੰਮ੍ਰਿਤਸਰ, ਉਹ ਬਾਈਆਂ ਨੇ ਐਸਡੀਓ ਘੇਰ ਲਿਆ ਇਰੀਗੇਸ਼ਨ ਵਾਲਾ, ਉਹਨਾਂ ਨੂੰ ਚੱਕ ਕੇ ਥਾਣੇ ਬਿਠਾਈ ਰੱਖਿਆ ਚਾਰ ਪੰਜ ਘੰਟੇ। ਮਤਲਬ ਇਹ ਕਿੱਦਾਂ ਦੀ ਗੱਲ ਆ? ਲੋਕ ਹੜ੍ਹਾਂ ਦੇ ਹੜ੍ਹ ਪੀੜਤਾਂ ਲਈ ਮੰਗ ਕਰ ਰਹੇ ਨੇ ਵੀ ਭਾਈ ਮੁਆਵਜ਼ਾ ਦਿਓ, ਤੇ ਹੁਣ ਵੀ ਜੇ ਸੀਐਮ ਸਾਹਿਬ ਚਾਹੁੰਦੇ ਨੇ ਮੁਆਵਜ਼ਾ, ਇੱਥੇ ਹਜੇ ਤੱਕ ਨਹੀਂ ਹੋਇਆ ਐਲਾਨ, ਪਰ ਉਹਨਾਂ ਨੂੰ ਚਾਹੀਦਾ ਜਿਹੜੇ ਤੁਸੀਂ ਪੋਸਟਰਾਂ ਦੇ ਉੱਤੇ ਕੇਰਲਾ ਤੱਕ ਪੋਸਟਰ ਲਾਤੇ, ਮੱਧ ਪ੍ਰਦੇਸ਼ ਤੱਕ, ਬੰਗਾਲ ਤੱਕ ਪੋਸਟਰ ਲਾਏ ਆ ਨਾ ਬਾਈ, ਉਹ ਸਾਰਾ ਫੰਡ ਪੰਜਾਬ ਤੇ ਲਾਓ, ਲੋਕਾਂ ਨੂੰ ਲੋੜ ਆ ਤੁਹਾਡੀ। ਆ ਲੱਖਾਂ ਏਕੜ ਪਿੱਛੇ ਜਿਹੜੀ ਜ਼ਮੀਨ ਆ ਮਤਲਬ ਉਹ ਬੰਜਰ ਹੋਈ ਆ, ਇਹਨਾਂ ਦੀ ਇਹਨਾਂ ਦਾ ਉੱਜੜ ਜਾਣਾ, ਫਸਲ ਤਬਾਹ ਹੋ ਗਈ, ਘਰ ਢਹਿ ਗਏ, ਉਹ ਸਰਕਾਰੀ ਲੈਵਲ ਤੇ ਹੋਵੇ। ਸੰਸਥਾਵਾਂ ਤਾਂ ਕਰ ਹੀ ਰਹੀਆਂ, ਸੰਸਥਾਵਾਂ ਨੇ ਤਾਂ ਵੀ ਕਰ ਲੈਣਾ ਜੇ ਸਰਕਾਰ ਨਾ ਹੋਵੇ।
ਕਰ ਤਾਂ ਸੀਐਮ ਸਾਹਿਬ ਵੀ ਰਹੇ ਨੇ, ਉਹ ਗੱਲ ਵੱਖਰੀ ਹੈ, ਹੈਲੀਕਾਪਟਰ ਤੇ ਡਰਾਮੇ ਕਰ ਰਹੇ ਨੇ, ਉਹ ਗੱਲ ਵੱਖਰੀ ਹੈ ਵੀ ਅੱਜ ਵੀ ਆ ਕੇ ਇੱਕ ਰੋਂਦੀ ਹੋਈ ਭੈਣ ਨੂੰ ਗਲੇ ਨਾਲ ਲਾਇਆ, ਉਹ ਚੀਜ਼ਾਂ ਕਰ ਰਹੇ ਨੇ, ਪਰ ਮੈਨੂੰ ਲੱਗਦਾ ਉਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ।
ਜੀ ਜੀ ਉਹਦੀ ਲੋੜ ਸੀਐਮ ਬਤੌਰ ਸੀਐਮ ਨਹੀਂ ਹੈ, ਹਾਂ ਬਤੌਰ ਕਲਾਕਾਰ ਹੈ। ਉਹ ਬਹੁਤ ਸੋਹਣੇ ਕਲਾਕਾਰ ਨੇ, ਅਸੀਂ ਸਾਰੇ ਉਹਨਾਂ ਨੂੰ ਸੁਣਦੇ ਰਹੇ ਹਾਂ ਜੁਗਨੂ ਹਾਜ਼ਰ ਹੈ ਤੋਂ, ਹਨਾ ਬਾਈ ਹਰਫ ਹੋਰੀ ਤਾਂ ਜਾਣਦੇ ਆ, ਬਤੌਰ ਕਲਾਕਾਰ ਇਹ ਵੱਧ ਜਾਣਦੇ ਨੇ।
ਮਤਲਬ ਬਤੌਰ ਕਲਾਕਾਰ ਉਹ ਚੀਜ਼ਾਂ ਦੀ ਜ਼ਰੂਰਤ ਹੈ, ਬਤੌਰ ਸੀਐਮ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ। ਬਤੌਰ ਸੀਐਮ ਤੁਹਾਨੂੰ ਉੱਥੇ ਬੈਠ ਕੇ ਜਦੋਂ ਤਿੰਨ ਮਹੀਨੇ ਪਹਿਲਾਂ ਲੋੜ ਸੀ, ਜਦੋਂ ਪਤਾ ਸੀ, ਹੁਣ ਮੰਤਰੀ ਬਰਿੰਦਰ ਗੋਇਲ ਇਹਦਾ ਜਵਾਬ ਦੇਣਗੇ ਵੀ ਉਹ ਪੈਸੇ ਕਿੱਧਰ ਗਏ? ਉਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਤੁਸੀਂ ਕਹੀਆਂ ਵੀ ਹੁਣ ਹੜ੍ਹਾਂ ਦੀ ਕੋਈ ਸਥਿਤੀ ਨਹੀਂ ਹੈ ਇਸ ਵਾਰੀ, ਉਹਦਾ ਕੋਈ ਹਿਸਾਬ ਕਿਤਾਬ ਹੈ? ਤੁਸੀਂ ਉਹਨਾਂ ਨੂੰ ਪੁੱਛਿਆ, ਜਵਾਬ ਤਲਬੀ ਕੀਤੀ ਉਹਨਾਂ ਅਫਸਰਾਂ ਦੀ, ਉਹ ਅਫਸਰ ਕਿੱਥੇ ਨੇ ਇੱਥੇ? ਇਹ ਹੁਣ ਹੁਣ ਰੀਲਾਂ ਬਣ ਰਹੀਆਂ, ਫੋਨ ਕਰ ਰਹੇ ਆ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ। ਮਤਲਬ ਇਦਾਂ ਦੀਆਂ ਗੱਲਾਂ ਦੀ ਜ਼ਰੂਰਤ ਹੁਣ ਨਹੀਂ ਹੈ ਬਾਈ। ਉਦੋਂ ਲੋੜ ਸੀ ਜਦੋਂ ਮਤਲਬ ਇੱਥੇ ਬੁਲਾ ਕੇ ਸਾਰੇ ਪੂਰੇ ਪੰਜਾਬ ਦੇ ਵਿੱਚ ਕੋਈ ਹੰਗਾਮੀ, ਹੁਣ ਵੀ ਕੋਈ ਹੰਗਾਮੀ ਮੀਟਿੰਗ ਨਹੀਂ ਹੋਈ। ਕੈਬਨਿਟ ਦੀ ਹੰਗਾਮੀ ਕੋਈ ਮੀਟਿੰਗ ਹੁੰਦੀ, ਉਹਦੇ 'ਚ ਕੋਈ ਐਲਾਨ ਕੀਤਾ ਜਾਂਦਾ ਵੀ ਯਾਰ ਹਾਂ ਇਹਨੂੰ ਇਹ ਜਿਹੜੀ ਆਫਤ ਆ ਇਹਨੂੰ ਐਲਾਨਿਆ ਜਾਵੇ, ਜਿਹੜਾ ਜਿਹਦੇ ਤਹਿਤ ਮੁਆਵਜ਼ਾ ਮਿਲਣਾ, ਕੋਈ ਫੰਡ, ਫੇਰ ਰਿਲੀਫ ਫੰਡ। ਤੁਸੀਂ ਸ਼ਰਮ ਕਰੋ ਯਾਰ, ਸੀਐਮ ਮੰਗ ਰਿਹਾ, ਸੀਐਮ ਦੇ ਖਜ਼ਾਨੇ ਦੇ ਵਿੱਚ ਬਹੁਤ ਸਾਰੇ ਪੈਸੇ ਚਲੇ ਜਾਣੇ ਤੇ ਉਹਨਾਂ ਨੇ ਬਾਅਦ ਚ ਐਡ ਤੇ ਲਾਉਣੇ ਆ ਸਤਾਈ ਦੀਆਂ ਚੋਣਾਂ 'ਚ। ਮਤਲਬ ਇਹ ਉਹਨਾਂ ਨੂੰ ਵੀ ਪਤਾ ਤੇ ਆਪਾਂ ਵੀ ਬੋਲ ਬੋਲ ਕੇ ਥੱਕ ਜਾਂਦੇ ਆ, ਫਿਰ ਸਾਨੂੰ ਪਰਚੇ ਵੀ ਝੱਲਣੇ ਪੈਂਦੇ। ਚਲੋ ਸਾਰੀਆਂ ਚੀਜ਼ਾਂ ਝੱਲਾਂਗੇ, ਪਰ ਉਹਨਾਂ ਨੂੰ ਜ਼ਰੂਰ ਸ਼ਰਮ ਕਰਨੀ ਚਾਹੀਦਾ। ਲੋਕਾਂ ਨੂੰ ਜ਼ਰੂਰ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਮੰਤਰੀਆਂ ਦਾ ਕੰਮ ਗੱਟੇ ਚੱਕਣਾ ਨਹੀਂ ਹੈ ਯਾਰ। ਮੰਤਰੀ ਉਹਨਾਂ ਦੀ ਮੀਟਿੰਗ ਲਵੇ, ਪਤਾ ਕਰੇ, ਐਡੇ ਐਡੇ ਡਿਪਾਰਟਮੈਂਟ ਨੇ, ਇੰਨੀਆਂ ਤਨਖਾਹਾਂ ਨੇ ਉਹਨਾਂ ਦੀਆਂ, ਉਹ ਜਾਂਚ ਤਾਂ ਹੋਵੇ ਉਹਨਾਂ ਚੀਜ਼ਾਂ ਦੀ। ਹਰ ਸਾਲ ਹੀ ਕਾਹਤੋਂ ਹੁੰਦਾ ਆ ਹਰੀਕੇ ਹੈੱਡਵਰਕਸ ਦੇ ਉੱਪਰ? ਮਤਲਬ ਇਹ ਇਹ ਸੁਣਨਾ ਚਾਹੁੰਦਾ ਵੀ ਯਾਰ ਇਹਨਾਂ ਬੀਬੀਐਮਬੀ ਤੇ ਜਾਂ ਹੋਰ ਜਿਹਨੇ ਡੈਮ ਬਣੇ ਨੇ, ਇਹ ਯਾਰ ਪਾਣੀ ਦੇ ਭਾਂਡੇ ਥੋੜੀ ਆ ਵੀ ਪਾਣੀ ਸਟੋਰ ਕਰੀ ਚਲੋ, ਵੀ ਬਿਜਲੀ ਬਣਾਉਣੀ ਆ, ਰਾਜਸਥਾਨ ਨੂੰ ਹਰਿਆਣੇ ਨੂੰ ਪਾਣੀ ਪੂਰਾ ਕਰਨਾ। ਆਮ ਲੋਕ ਭਰਾ ਸਾਡੇ, ਪਰ ਉੱਥੋਂ ਦੀ ਸਰਕਾਰ, ਇੱਥੋਂ ਦੀ ਸਰਕਾਰ ਖੇਡਾਂ ਖੇਡੀ ਜਾਂਦੀ ਕਿੰਨੇ ਸਾਲਾਂ ਤੋਂ, ਪਾਣੀ ਭਰੀ ਜਾਣਾ ਵੀ ਹਰ ਸਟੋਰ ਕਰੋ ਵੀ ਉਹਨਾਂ ਨੂੰ ਪੂਰਾ ਮਿਲਦਾ ਰਵੇ, ਫਿਰ ਜਦੋਂ ਇੱਕਦਮ ਛੱਡਣਾ ਕੋਈ ਹਿਸਾਬ ਕਿਤਾਬ ਨਹੀਂ। ਉਹਦੇ ਕੋਈ ਜਾਂਚ ਤਾਂ ਹੋਵੇ, ਮਿਸਮੈਨੇਜਮੈਂਟ ਤਾਂ ਹੈ ਨਾ ਵੀ ਯਾਰ ਬੀਬੀਐਮਬੀ ਜਿਹੜੇ ਬੈਠੇ ਨੇ ਉਹਦਾ ਕੰਟਰੋਲ ਕਿਹਦੇ ਕੋਲ ਹੈ? ਜਿਹਦੇ ਕੋਲੇ ਵੀ ਕੰਟਰੋਲ ਆ ਉੱਤੇ ਕਾਰਵਾਈ ਹੋਵੇ, ਫਿਰ ਫਿਰ ਚੀਜ਼ਾਂ ਰੁਕ ਸਕਦੀਆਂ। ਆਏ ਬਾਈ ਜੱਸ ਆਪਾਂ ਵੀ ਜਾਣਦੇ ਆ ਵੀ ਆਏ ਨਹੀਂ ਰੁਕਣ ਵਾਲੀਆਂ, ਫੇਰ ਆ ਜਾਊਗਾ। ਪਰ ਇੱਕ ਦੂਜੇ ਨਾਲ ਪੰਜਾਬੀ ਕਿੰਨਾ ਕੁ ਚਿਰ ਖੜੀ ਜਾਣਗੇ? ਖੜਨਾ ਅਸੀਂ ਤਾਂ ਖੜਾਂਗੇ, ਸਾਡੇ ਡੀਐਨਏ ਜਾਂ ਸਾਡੇ ਖੂਨ 'ਚ ਆ। ਪਰ ਯਾਰ ਸਰਕਾਰ ਦੀ ਜਿਹੜੀ ਜਵਾਬ ਤਲਬੀ ਆ, ਸਰਕਾਰ ਦੀ ਜਿਹੜੀ ਜਵਾਬਦੇਹੀ ਆ, ਉਹ ਤਾਂ ਯਾਰ ਬਣਨੀ ਚਾਹੀਦੀ ਆ ਕਿਸੇ ਅਧਿਕਾਰੀਆਂ ਦੀ, ਬੀਬੀਐਮਬੀ ਦੀ, ਪੰਜਾਬ ਸਰਕਾਰ ਦੀ, ਕੇਂਦਰ ਸਰਕਾਰ ਦੀ, ਜਿਹੜੇ ਪੈਕੇਜ ਵਾਲੀ ਗੱਲ।
ਨਾਲੇ ਇਹੀ ਇਹੀ ਭਗਵ ਇਹੀ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਸੀ ਜਦੋਂ ਆਪ ਸੱਤਾ ਨਹੀਂ ਸੀ ਕਿ ਸਰਕਾਰ ਦੀਆਂ ਨਲਾਇਕੀਆਂ ਕਰਕੇ ਇਹ ਕੁਛ ਹੁੰਦਾ, ਪਰ ਅੱਜ ਕਹਿੰਦੇ ਨੇ ਕਿ ਕੁਦਰਤੀ ਕਰੋਪੀ ਕਰਕੇ, ਅੱਜ ਇਹਨੂੰ ਮੈਨ ਮੇਡ ਨਹੀਂ ਕਹਿ ਰਹੇ।
ਹਾਂ ਬਿਲਕੁਲ, ਉਹ ਗੱਲਾਂ ਬਾਈ ਹੁਣ ਜਦੋਂ ਸਾਹਮਣੇ ਆਉਂਦੀਆਂ ਨੇ ਫਿਰ ਉਹੀ ਗੱਲ ਫੇਰ ਆ ਜਾਂਦੀ ਵੀ ਪੀਟੀਸੀ ਵਾਲਿਓ ਇਹੋ ਜਿਹੇ ਸਵਾਲ ਜੇ ਵਾਰ-ਵਾਰ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਇਹ ਗੱਲਾਂ ਦੇ ਥੱਲੇ IT cell ਨੇ ਕੰਟਰੋਲ ਟਰੋਲਿੰਗ ਹੀ ਕਰਨੀ ਆ, ਜਵਾਬ ਨਹੀਂ ਦੇਣਾ ਕਿਸੇ ਨੇ। ਮਤਲਬ ਬਹੁਤ ਅਜੀਬ ਜੀਆਂ ਸਥਿਤੀਆਂ ਨੇ, ਪਰ ਫਿਰ ਵੀ ਸ਼ਰਮ ਲੋਕ ਨਾ ਫਿਰ ਉਹਦੇ ਕਹਿਣਗੇ ਜੇ ਸਿਰੇ ਤੇ ਚੜਾਉਂਦੇ ਨੇ ਫਿਰ ਉਹ ਡਿੱਗਦੇ ਵੀ ਨੇ। ਇਸ ਕਰਕੇ ਇਹਨਾਂ ਨੂੰ ਥੋੜਾ ਜਿਹਾ ਹਜੇ ਵੀ ਹੰਬਲ ਸੰਭਲ ਲੈਣਾ ਚਾਹੀਦਾ, ਹੰਬਲਾ ਮਾਰਨਾ ਚਾਹੀਦਾ। ਜਿਵੇਂ ਇਹਨਾਂ ਨੇ ਜਿਹੜੀ ਗੱਲ ਕੀਤੀ ਵੀ ਸੀਐਮ ਸਾਹਿਬ ਇਹ ਚੀਜ਼ਾਂ ਤੇ ਜੇ ਧਿਆਨ ਦੇ ਲੈਂਦੇ, ਜਿਹੜਾ ਡਰੇਨੇਜ ਡਿਪਾਰਟਮੈਂਟ ਆ, ਡਰੇਨਾਂ ਹੀ ਨਹੀਂ ਸਾਫ਼ ਹੋਈਆਂ, ਆਪਾਂ ਦੇਖਿਆ ਹੀ ਆਪ ਦਿਖਾਇਆ, ਕਵਰੇਜ ਕੀਤੀ ਆ, ਜੇ ਉਹਨਾਂ ਤੇ ਧਿਆਨ ਦਿੱਤਾ ਹੁੰਦਾ ਤਾਂ ਜ਼ਰੂਰ ਪੰਜਾਬ ਬਚ ਸਕਦਾ ਸੀ। ਹਜੇ ਵੀ ਚੀਜ਼ਾਂ ਹੋ ਸਕਦੀਆਂ ਨੇ ਕੰਟਰੋਲ 'ਚ, ਬੱਜੇ ਗੇੜੇ ਨਾ ਮਾਰੇ ਜਾਣ ਪੰਜਾਬ ਦੇ, ਬੈਠ ਕੇ ਕੁਝ ਕੋਈ ਰਿਲੀਫ ਫੰਡ ਜਾਰੀ ਕੀਤੇ ਜਾਣ।
ਗੱਲਾਂ ਇਹ ਸੱਚੀਆਂ ਜ਼ਰੂਰ ਨੇ, ਪਰ ਤੱਤੀਆਂ ਲੱਗਣਗੀਆਂ, ਕੌੜੀਆਂ ਲੱਗਣਗੀਆਂ ਮੁੱਖ ਮੰਤਰੀ ਸਾਹਿਬ ਨੂੰ। ਹੋ ਸਕਦਾ ਕਿਸੇ ਅਦਾਰੇ ਦੇ ਨਾਲ, ਕਿਸੇ ਪਾਰਟੀ ਦੇ ਨਾਲ ਸਾਨੂੰ ਵੀ ਜੋੜ ਦਿੱਤਾ ਜਾਵੇ, ਇਹ ਹੁੰਦਾ ਆਇਆ ਹੁਣ ਤੱਕ। ਹਰਫ ਚੀਮਾ ਬਾਈ ਹੋਰੀ, ਗੱਲ ਬੜੈਚ ਹੋਰੀ ਮੇਰੇ ਨਾਲ ਸੀ, ਬਾਈ ਹਰਿੰਦਰ ਹੋਰੀ ਮੇਰੇ ਨਾਲ ਸੀ, ਮੋਹਨ ਸਿੰਘ ਔਲਖ ਹੋਰੀ ਮੇਰੇ ਨਾਲ ਸੀ।
ਅ, ਲੋਕਾਂ ਦੇ ਜਾ ਕੇ ਜਦੋਂ ਕਹਿੰਦੇ ਹਾਲਾਤ ਦੇਖਦੇ ਨੇ, ਦੇਖਦੇ ਆ ਤਾਂ ਆਪਦਾ ਵੀ ਅ, ਜਿਹੜਾ ਹੈਗਾ ਕਾਲਜੇ ਦੇ ਵਿੱਚ ਰੁੱਗ ਭਰ ਆਉਂਦਾ ਕਿ ਹਾਲਾਤ ਜਿਹੜੇ ਕੀ ਨੇ। ਪਿੱਛੇ ਦੀ ਤਸਵੀਰ ਮੈਂ ਪਹਿਲਾਂ ਵੀ ਤੁਹਾਨੂੰ ਦਿਖਾਈ ਸੀ। ਇਹ ਪਿੱਛੇ ਦੀ ਤਸਵੀਰ ਕਿਸੇ ਦਰਿਆ ਦੀ ਤਸਵੀਰ ਨਹੀਂ, ਪਿੱਛੇ ਦੀ ਤਸਵੀਰ ਉਸ ਤਬਾਹੀ ਦੀ ਤਸਵੀਰ ਆ ਜਿਹੜੀ ਤ- ਤਬਾਹੀ ਜਿੱਥੋਂ ਜਿੱਥੋਂ ਆਈ, ਇਹ ਜਿੱਥੋਂ ਜਿੱਥੋਂ ਪਾਣੀ ਲੰਘਿਆ ਤੇ ਜਿੱਥੇ ਤੱਕ ਇਸ ਪਾਣੀ ਨੇ ਪਹੁੰਚਣਾ ਹੈ, ਕੱਲੀ ਤਬਾਹੀ ਹੀ ਕਰਦਿਆਂ ਜਾਣਾ ਹੈ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।